ਅੱਜ ਪਿੰਡ ਕੋਲੀਆਂ ਦੇ ਵਿੱਚ ਇੱਕ ਕਾਂਗਰਸ ਪਾਰਟੀ ਵੱਲੋਂ ਬਹੁਤ ਹੀ ਵੱਡੀ ਮੀਟਿੰਗ ਕੀਤੀ ਗਈ, ਜਿਸ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਦੱਸ ਦਈਏ ਕਿ ਮੀਟਿੰਗ ਸਰਪੰਚ ਰਾਜ ਰਾਣੀ ਅਤੇ ਉਸਦੇ ਪਤੀ ਸੁਰਿੰਦਰ ਕੁਮਾਰ, ਪੰਚਾਇਤ ਮੈਂਬਰ ਨਰਿੰਦਰ ਕੁਮਾਰ ਚਾਟਕ, ਸਰਪੰਚ ਸ੍ਰਿਸ਼ਟਾ ਦੇਵੀ ਅਤੇ ਉਸਦੇ ਸੁਪੁੱਤਰ ਹੀਰਾ ਲਾਲ, ਵਰਕਰ ਬੈਗੀ ਕੁਮਾਰ, ਸਿਧਾਰਥ ਕੁਮਾਰ, ਮਦਨ ਲਾਲ ਮੈਂਬਰ ਪੰਚਾਇਤ ਅਤੇ ਹੋਰ ਵੀ ਕਈ ਉੱਚ ਅਧਿਕਾਰੀ ਔਰ ਵਰਕਰਾਂ ਨੇ ਸ਼ਾਮਿਲ ਹੋ ਕੇ ਇਸ ਮੀਟਿੰਗ ਨੂੰ ਸੰਬੋਧਿਤ ਕੀਤਾ ਅਤੇ ਪਿੰਡ ਦੇ ਲੋਕਾਂ ਦਾ ਵੀ ਕਾਫੀ ਸਹਿਯੋਗ ਜੋ ਕਿ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਇਸ ਮੌਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸੀ ਉਮੀਦਵਾਰ ਕੋਲੀਆਂ ਪਿੰਡ ਵਿੱਚ ਪਹੁੰਚੇ ਅਤੇ ਅਲੱਗ-ਅਲੱਗ ਪਿੰਡਾਂ ਵਿੱਚ ਉਹਨਾਂ ਦੀ ਮੀਟਿੰਗ ਹੋਣ ਦੌਰਾਨ ਉਹਨਾਂ ਨੇ ਕੋਲੀਆਂ ਵਿੱਚ ਲੋਕਾਂ ਦੇ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਅਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਸੁਪੁੱਤਰ ਵੀ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆਏ। ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਲੋਕਾਂ ਵਿੱਚ ਪਿਆਰ ਦੇਖ ਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਸਰਪੰਚ ਸਾਹਿਬ, ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਗਿਆ ਸੁੱਖੀ ਰੰਧਾਵਾ ਜੀ ਦਾ ਆਪਣੇ ਪਿੰਡ ਦੇ ਵਿੱਚ, ਕਿੱਦਾਂ ਦਾ ਰਿਹਾ ਪ੍ਰੋਗਰਾਮ?
ਮੈਂ ਆਪਣੇ ਬਾਹਰੋਂ ਆਏ ਹੋਏ ਜਿਹੜੇ ਸਾਡੇ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਡੇ ਪ੍ਰੈਸ ਭਰਾ ਜਿਹੜੇ ਸਾਡੇ ਮੇਰੇ ਮੌਕੇ 'ਤੇ ਜਿਨ੍ਹਾਂ ਨੇ ਸਾਰੀ ਗੱਲ ਜਿਹੜੀ ਆ ਉਹ ਦੂਰ ਸੰਚਾਰ ਹੋਰ ਵਧੀਆ ਕਰਕੇ ਲੋਕਾਂ ਸਾਹਮਣੇ ਪੇਸ਼ ਕਰਨੀ ਹੈ, ਮੈਂ ਪਹਿਲਾਂ ਉਹਨਾਂ ਦਾ ਸਾਰਾ ਆਪਣੇ ਪਿੰਡ ਵੱਲੋਂ, ਆਪਣੀ ਪੰਚਾਇਤਾਂ, ਤਿੰਨੇ ਪੰਚਾਇਤਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਜਿਹੜੇ ਸਾਡੇ ਆਉਣ ਵਾਲੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਉਹਨਾਂ ਨੂੰ ਐਲਾਨਿਆ ਗਿਆ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਗੁਰਦਾਸਪੁਰ ਤੋਂ, ਬਹੁਤ ਵਧੀਆ ਪ੍ਰੋਗਰਾਮ, ਲੋਕਾਂ ਨੇ ਵੱਧ ਚੜ੍ਹ ਕੇ ਹੁੰਗਾਰਾ ਦਿੱਤਾ। ਬਹੁਤ ਵਧੀਆ ਉਹਨਾਂ ਨਾਲ ਉਹਨਾਂ ਨੇ ਜਿਹੜੇ ਨੇ ਲੋਕਾਂ ਦਾ ਇੱਕ ਦਿਲ ਦੇ ਵਿੱਚ ਜਿਹੜਾ ਚਾਅ ਹੈ ਕਿ ਜਿਹੜਾ ਲੋਕਾਂ ਦੇ ਰੁਝਾਨ ਹੈ, ਉਹਨਾਂ ਨੇ ਕੀਤਾ ਵੀ ਚਲੋ ਸਾਰੇ ਹੀ ਦੇਖਣਾ ਹੀ ਹਰ ਕੈਂਡੀਡੇਟ ਨੂੰ ਵਰਤਿਆ। ਰੰਧਾਵਾ ਸਾਹਿਬ ਬੜੇ ਤਜਰਬੇਕਾਰ ਨੇ, ਬੜੇ ਪੜ੍ਹੇ ਲਿਖੇ ਨੇ, ਬੜੇ ਸੂਝਵਾਨ ਨੇ, ਤਜਰਬਾ ਰੱਖਦੇ ਨੇ, ਕਿਉਂਕਿ ਜੱਦੀ ਪੁਸ਼ਤੀ ਖਾਨਦਾਨੀ ਦੇ ਵਿੱਚੋਂ ਪੈਦਾ ਹੋਏ ਨੇ। ਉਹਨਾਂ ਦਾ ਇੱਕ ਰਗ ਰਗ ਔਰ ਖੂਨ ਦੇ ਤਿਣਕੇ ਵਿੱਚ ਲਿਖਿਆ ਵੀ ਦੇਸ਼ ਦੀ ਸੇਵਾ ਔਰ ਸਮਾਜ ਦੀ ਸੇਵਾ ਕਿੱਦਾਂ ਕਰਨੀ ਹੈ। ਤੇ ਸੋ ਅੱਜ ਵੱਧ ਚੜ੍ਹ ਕੇ ਜਿਹੜਾ ਪ੍ਰੋਗਰਾਮ ਹੋਇਆ ਬੜਾ ਸੋਹਣਾ ਹੋਇਆ, ਪਿੰਡ ਦੇ ਲੋਕਾਂ ਸਾਥ ਦਿੱਤਾ। ਆਲਾ ਦੁਆਲਾ ਜਿਹੜੇ ਪਿੰਡ ਦੇ ਨੇ ਸਾਡੇ ਕੋਲੀਆਂ, ਚਾਟਕ, ਪੋਲਾ, ਹੋਰ ਜਿਹੜੇ ਨਾਲ ਦੇ ਪਿੰਡ ਪੰਮਾ ਵਗੈਰਾ ਸਾਰੇ ਨਿਰਦੇ ਜਿਹੜੇ ਲੱਗਦੇ ਨੇ, ਸਾਰੇ ਹੀ ਵੱਧ ਚੜ੍ਹ ਕੇ ਬੜਾ ਵਧੀਆ ਸਾਥ ਦਿੱਤਾ।
ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੀ, ਕਿੱਦਾਂ ਦੀ ਕਾਰਗੁਜ਼ਾਰੀ ਰਹੀ?
ਜੀ,
ਅੱਜ ਦੇਖਿਆ ਕਿ ਕਾਫੀ ਉਹਨਾਂ ਦੀ ਚਰਚਾ ਹੋ ਰਹੀ ਸੀ ਇਸ ਪ੍ਰੋਗਰਾਮ ਦੇ ਵਿੱਚ, ਰੰਧਾਵਾ ਜੀ ਵੀ ਕਰ ਰਹੇ ਸੀ।
ਜੀ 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 ਹਾਂਜੀ ਹਾਂ, ਇਹ ਸਾਡੇ ਜਿਹੜੇ ਮਾਨਯੋਗ ਸਾਡੇ ਸਾਬਕਾ MLA ਸਾਹਿਬ ਸ੍ਰੀ ਜੋਗਿੰਦਰਪਾਲ ਜੀ ਸਾਡੇ ਵੱਡੇ ਭਰਾ ਨੇ, ਬੜੇ ਹਰਮਨ ਪਿਆਰੇ ਨੇਤਾ ਨੇ, ਗਰੀਬਾਂ ਦੇ ਮਤਲਬ ਮਸੀਹ ਨੇ, ਹਰ ਵਰਗ ਦੇ ਨਾਲ ਉਹਨਾਂ ਦਾ ਪਿਆਰ ਹੈ। ਉਹਨਾਂ ਦੀ ਅੱਜ ਨਹੀਂ ਮਤਲਬ ਪਹਿਲਾਂ ਵੀ ਬੜੀ ਯਾਦ ਆਉਂਦੀ ਕਿ ਜਿੱਥੇ ਉਹਨਾਂ ਦਾ ਮਤਲਬ ਨਹੀਂ ਹੋਣ ਦੇ ਵਿੱਚ, ਹਾਜ਼ਰ ਨਹੀਂ ਹੋਣ ਦੇ ਵਿੱਚ, ਕਿਉਂਕਿ ਉਹਦੀ ਮਜਬੂਰੀ ਹੈ, ਸਿਹਤ ਤੋਂ ਥੋੜ੍ਹੇ ਉਹ ਠੀਕ ਨਹੀਂ। ਅਤੇ ਚਲੋ ਸਾਨੂੰ ਸਾਰਿਆਂ ਨੇ ਮਹਿਸੂਸ ਹੋ ਰਿਹਾ ਕਿਉਂਕਿ ਸਾਰੇ ਹੀ ਉਹਨਾਂ ਦੇ ਮਤਲਬ ਵਰਕਰ ਹਾਂ। ਅਤੇ ਵੀ ਬਿਲਕੁਲ ਜੀ ਬਿਲਕੁਲ, ਲੋਕਾਂ ਦੇ ਦਿਲ ਵਿੱਚ ਚਾਅ ਪੂਰਾ ਵੀ ਕਹਿੰਦੇ ਨੇ ਵੀ ਹੁਣ ਬਦਲਾਅ ਹੋਣਾ ਚਾਹੀਦਾ, ਕਿਉਂਕਿ ਸਮਾਂ ਬੜਾ ਭਿਆਨਕ ਹੋ ਗਿਆ ਅਤੇ ਜਿਹੜੀ ਇਹ ਹੈ ਹੁਣ ਅਗਲੀ ਜਿਹੜੀ ਜੋ ਗਤੀਵਿਧੀ ਹੈ, ਉਹਨੂੰ ਬਦਲਾਉਣਾ ਚਾਹੀਦਾ ਤਾਂ ਕਿ ਜਨਤਾ ਨੂੰ ਮਾੜਾ ਮੋਟਾ ਸੁੱਖ ਦਾ ਸਾਹ ਮਿਲੇ।
ਲੋਕਾਂ ਦਾ ਇਕੱਠ ਦੇਖ ਕੇ ਕੀ ਲੱਗਦਾ, ਲੋਕ ਚਾਹੁੰਦੇ ਨੇ ਬਦਲਾਅ ਆਏਗਾ?
ਇਸ ਕਰਕੇ ਮੈਂ ਤਹਿ ਦਿਲੋਂ ਵੱਡੇ ਭਰਾਵਾਂ ਦਾ, ਜਿਹੜੇ ਮੇਰੇ ਮੀਡੀਆ ਭਰਾ ਨੇ, ਪ੍ਰੈਸ ਰਿਪੋਰਟਰ ਸਾਰੇ, ਮੈਂ ਉਹਨਾਂ ਦਾ ਤਹਿ ਦਿਲੋਂ ਆਪਣੀ ਪਿੰਡ ਵੱਲੋਂ, ਆਪਣੀ ਪੰਚਾਇਤ ਵੱਲੋਂ ਅਤੇ ਆਲਾ ਦੁਆਲਾ ਸਾਰੇ ਜਿਹੜੇ ਸੱਜਣ ਬਾਹਰੋਂ ਵਰਕਰ ਆਏ ਨੇ, ਮੇਰੇ ਡਾਕਟਰ ਸਾਹਿਬ ਨੇ ਮੇਰੇ ਕੋਲ, ਸਾਡੇ ਸੋਹਣੀ ਡਾਕਟਰ ਸਾਹਿਬ ਮੇਰੇ ਬੜੇ ਪੁਰਾਣੇ ਸਾਥੀ ਨੇ, ਮੇਰੇ ਨਾਲ ਇਹ ਬੁਲਾਰੇ ਨੇ, ਬੜੇ ਐਕਸਪਰਟ ਬੁਲਾਰੇ ਨੇ, ਤੇ ਮੈਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਕਿ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ, ਪਿੰਡ ਵੱਲੋਂ ਮੈਂ ਇੱਕ ਬੇਨਤੀ ਕਰਾਂਗਾ ਵੀ ਥੋੜ੍ਹਾ ਜਿਹਾ ਆਪਣਾ ਵਿਚਾਰ ਰੱਖਣ, ਉਹਨਾਂ ਨਾਲ ਤੁਸੀਂ ਜ਼ਰੂਰ ਗੱਲਬਾਤ ਕਰੋ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇਸ ਮੀਟਿੰਗ ਦੇ ਵਿੱਚ ਆਏ ਹੋ, ਸੇਵਾ ਦਲ ਦੀ ਡਿਊਟੀ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਪ੍ਰੋਗਰਾਮ ਰਿਹਾ?
ਮੈਂ ਕਾਫੀ ਦਿਨਾਂ ਤੋਂ ਸੁੱਖੀ ਰੰਧਾਵਾ ਜੀ ਦੇ ਬੇਟੇ ਨਾਲ ਵੀ ਮਤਲਬ ਵਰਕਿੰਗ ਕਰ ਰਿਹਾ। ਅੱਜ ਪਿੰਡ ਕੋਲੀਆ ਵਿੱਚ ਪਹੁੰਚਿਆ, ਮੇਰੇ ਵੱਡੇ ਭਰਾ ਸੁਰਿੰਦਰ ਜੀ ਦੇ ਪਿੰਡ ਦੇ ਵਿੱਚ ਪਹੁੰਚਿਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿੰਨਾ ਕੁ ਇਕੱਠ ਇਹਨਾਂ ਨੇ ਕੀਤਾ, ਬਹੁਤ ਹੀ ਵਧੀਆ ਹੁੰਗਾਰਾ ਸਾਡੇ ਸੁੱਖੀ ਰੰਧਾਵਾ ਜੀ ਨੂੰ ਮਿਲਿਆ, ਸਾਡੇ ਵੱਡੇ ਭਰਾ ਜੋਗਿੰਦਰ ਪਾਲ ਜੀ ਨੂੰ ਮਿਲਿਆ ਔਰ ਉਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਸਾਰਾ ਕੰਮ ਚੱਲ ਰਿਹਾ। ਮੈਂ ਤੇ ਇਹੋ ਹੀ ਆਸ ਕਰਦਾ ਕਿ ਜਿਸ ਤਰ੍ਹਾਂ ਦੇ ਅੱਜ ਲੋਕ ਇਕੱਠੇ ਹੋਏ ਨੇ, ਸੁੱਖੀ ਰੰਧਾਵਾ ਜੀ ਔਰ ਸਾਡੇ ਵੱਡੇ ਵੀਰ ਜੋਗਿੰਦਰ ਪਾਲ ਜੀ ਨੂੰ ਇਸ